ਅੱਜ ਅਸੀਂ ਸਤਿਗੁਰਾਂ ਵੱਲੋਂ ਦਿੱਤੀ ਹੋਈ ਨਸੀਹਤ, ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਮਰਿਆਦਾ ਤੋਂ ਕੋਹਾਂ ਦੂਰ ਜਾ ਰਹੇ ਹਾਂ। ਸਿੱਖ ਸਿੱਖ ਨੂੰ ਪਿਆਰ ਕਰਨ ਦੀ ਥਾਂ, ਸਿੱਖ ਸਿੱਖ ਦੇ ਪਰਦੇ ਢੱਕਣ ਦੀ ਥਾਂ, ਸਿੱਖ ਸਿੱਖ ਦਾ ਅੱਜ ਨਰਾਦਰ ਕਰਕੇ ਖੁਸ਼ ਹੁੰਦਾ ਹੈ। ਅਸੀਂ ਧੜਿਆਂ ਦੇ ਨਾਲ ਜੁੜ ਕੇ ਤੇ ਆਪਣੀਆਂ ਸੰਸਥਾਵਾਂ ਦਾ ਨੁਕਸਾਨ ਕਰਨ ਵਾਸਤੇ ਤੁਲੇ ਹੋਏ ਹਾਂ, ਨੁਕਸਾਨ ਕਰ ਰਹੇ ਹਾਂ। ਹਰ ਥਾਂ ਤੇ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਹਰ ਥਾਂ ਤੇ ਸਿੱਖਾਂ ਦੀ ਨੁਕਤਾਚੀਨੀ ਕੀਤੀ ਜਾ ਰਹੀ ਹੈ। ਸਿੱਖ ਪੰਥ ਦੀਆਂ ਸਨਮਾਨਿਤ ਪਦਵੀਆਂ ਦਾ ਬਹੁਤ ਅਪਮਾਨ ਕੀਤਾ ਜਾ ਰਿਹਾ ਹੈ, ਬਹੁਤ ਅਪਮਾਨ ਕੀਤਾ ਜਾ ਰਿਹਾ ਹੈ। ਕਸੂਰਵਾਰ ਅਸੀਂ ਵੀ ਹਾਂ, ਜਾਂ ਸਾਡੇ ਤੋਂ ਪਹਿਲਾਂ ਹੋ ਗਏ ਉਹ ਵੀ ਕਸੂਰਵਾਰ ਨੇ ਕਿ ਅਸੀਂ ਸੰਗਤ ਦੇ ਵਿੱਚ ਬੇਭਰੋਸਗੀ ਇੰਨੀ ਪੈਦਾ ਕਰਤੀ ਕਿ ਸੰਗਤ ਸਾਡੇ ਨਾਲ ਨਫ਼ਰਤ ਕਰਨ ਲੱਗ ਪਈ। ਇਸ ਨੁਕਤਾਚੀਨੀ ਤੋਂ ਬਚਣ ਦਾ ਯਤਨ ਕਰੀਏ, ਨਿੰਦਾ, ਚੁਗਲੀ, ਈਰਖਾ, ਦਵੈਸ਼ ਤੋਂ ਦੂਰ ਰਹਿਣ ਦਾ ਯਤਨ ਕਰੀਏ। ਪਰ ਗੁਰਮੁਖੋ ਮਾਫ ਕਰਿਓ, ਅੱਜ ਅਸੀਂ ਸਤਿਗੁਰਾਂ ਵੱਲੋਂ ਦਿੱਤੀ ਹੋਈ ਨਸੀਹਤ, ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਮਰਿਆਦਾ ਤੋਂ ਕੋਹਾਂ ਦੂਰ ਜਾ ਰਹੇ ਹਾਂ। ਸਿੱਖ ਸਿੱਖ ਨੂੰ ਪਿਆਰ ਕਰਨ ਦੀ ਥਾਂ, ਸਿੱਖ ਸਿੱਖ ਦੇ ਪਰਦੇ ਢੱਕਣ ਦੀ ਥਾਂ, ਸਿੱਖ ਸਿੱਖ ਦਾ ਅੱਜ ਨਰਾਦਰ ਕਰਕੇ ਖੁਸ਼ ਹੁੰਦਾ ਹੈ। ਉਹ ਲੱਭਦਾ ਫਿਰਦਾ ਕਿ ਮੈਨੂੰ ਕਿਹੜੀ ਥਾਂ ਲੱਭੇ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਉਹ ਲੱਭਦਾ ਕਿ ਮੈਨੂੰ ਕਿੱਥੇ ਥਾਂ ਮਿਲੇ ਤੇ ਮੈਂ ਅੰਦਰ ਵੜ ਕੇ ਉਸ ਥਾਂ ਨੂੰ ਹੋਰ ਮੋਕਲੀ ਕਰ ਦਿਆਂ, ਹੋਰ ਖੁੱਲ੍ਹਾ ਥਾਂ ਕਰ ਦਿਆਂ। ਨਿੰਦਾ ਕਰਦਾ, ਈਰਖਾ ਕਰਦਾ, ਦਵੈਸ਼ ਕਰਦਾ, ਚੁਗਲੀ ਕਰਦਾ, ਵਿਰੋਧ ਕਰਦਾ, ਦੁਸ਼ਮਣੀ ਕਰਦਾ। ਆਪਣੇ ਧੜਿਆਂ ਦੇ ਨਾਲ ਜੁੜ ਕੇ ਗੁਰਮੁਖ ਅਸੀਂ ਸਾਰੇ ਹੀ, ਅਸੀਂ ਵੀ ਵਿੱਚ ਹੀ ਹਾਂ ਤੁਹਾਡੇ, ਅਸੀਂ ਬਾਹਰ ਨਹੀਂ। ਅਸੀਂ ਧੜਿਆਂ ਦੇ ਨਾਲ ਜੁੜ ਕੇ ਤੇ ਆਪਣੀਆਂ ਸੰਸਥਾਵਾਂ ਦਾ ਨੁਕਸਾਨ ਕਰਨ ਵਾਸਤੇ ਤੁਲੇ ਹੋਏ ਹਾਂ, ਨੁਕਸਾਨ ਕਰ ਰਹੇ ਹਾਂ। ਸੋਸ਼ਲ ਮੀਡੀਆ ਦੇ ਰਾਹੀਂ ਕੋਈ ਪੇਜ ਖੋਲ੍ਹ ਕੇ ਦੇਖ ਲਓ, ਚਾਹੇ YouTube ਹੈ, ਚਾਹੇ ਕੋਈ Facebook ਹੈ, ਚਾਹੇ ਕੋਈ ਹੋਰ ਚੈਨਲ ਹੈ, ਹਰ ਥਾਂ ਤੇ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਹਰ ਥਾਂ ਤੇ ਸਿੱਖਾਂ ਦੀ ਨੁਕਤਾਚੀਨੀ ਕੀਤੀ ਜਾ ਰਹੀ ਹੈ। ਸਿੱਖ ਪੰਥ ਦੀਆਂ ਸਨਮਾਨਿਤ ਪਦਵੀਆਂ ਦਾ ਬਹੁਤ ਅਪਮਾਨ ਕੀਤਾ ਜਾ ਰਿਹਾ ਹੈ, ਬਹੁਤ ਅਪਮਾਨ ਕੀਤਾ ਜਾ ਰਿਹਾ ਹੈ। ਗੁਰਮੁਖ ਵਿੱਚ ਜਿਹੜੀਆਂ ਪਦਵੀਆਂ ਨੇ, ਇਹ ਪਦਵੀਆਂ ਸਤਿਗੁਰਾਂ ਨੇ ਆਪ ਬਣਾਈਆਂ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦੀ ਜਿਹੜੀ ਸੇਵਾ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗ੍ਰੰਥੀ ਹੋਣ ਦਾ ਮਾਣ ਬਖਸ਼ਿਸ਼ ਕੀਤਾ ਤੇ ਮੀਰੀ ਪੀਰੀ ਦੇ ਮਾਲਕ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੂੰ ਸੌਂਪੀ ਹੈ।
ਕਸੂਰਵਾਰ ਅਸੀਂ ਵੀ ਹਾਂ, ਜਾਂ ਸਾਡੇ ਤੋਂ ਪਹਿਲਾਂ ਹੋ ਗਏ ਉਹ ਵੀ ਕਸੂਰਵਾਰ ਨੇ, ਕਿ ਅਸੀਂ ਸੰਗਤ ਦੇ ਵਿੱਚ ਬੇਭਰੋਸਗੀ ਇੰਨੀ ਪੈਦਾ ਕਰਤੀ ਕਿ ਸੰਗਤ ਸਾਡੇ ਨਾਲ ਨਫ਼ਰਤ ਕਰਨ ਲੱਗ ਪਈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਸਥਾਪਿਤ ਕੀਤੀਆਂ ਨੇ। ਭਾਈ ਗੁਰਦਾਸ ਜੀ ਨੂੰ ਸੇਵਾ ਸਤਿਗੁਰਾਂ ਨੇ ਆਪ ਬਖਸ਼ਿਸ਼ ਕੀਤੀ ਹੈ, ਬਾਬਾ ਬੁੱਢਾ ਸਾਹਿਬ ਜੀ ਨੂੰ ਸੇਵਾ ਸਤਿਗੁਰਾਂ ਨੇ ਆਪ ਬਖਸ਼ਿਸ਼ ਕੀਤੀ ਹੈ। ਇਸ ਨੁਕਤਾਚੀਨੀ ਤੋਂ ਬਚਣ ਦਾ ਯਤਨ ਕਰੀਏ। ਨਿੰਦਾ, ਚੁਗਲੀ, ਈਰਖਾ, ਦਵੈਸ਼ ਤੋਂ ਦੂਰ ਰਹਿਣ ਦਾ ਯਤਨ ਕਰੀਏ। ਸਤਿਗੁਰ ਕਹਿੰਦੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ, ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ, ਪਾਂਵ ਮਲੋਵਾਂ ਮਲ ਮਲ ਧੋਵਾਂ, ਇਹੋ ਮਨ ਤੈ ਕੋ ਦੇਸਾਂ, ਸੁਣ ਮੀਤਾ ਹੂੰ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਕਿੱਥੇ ਗਏ ਉਹ ਸਿੱਖ ਜਿਹੜੇ ਇੱਕ ਦੂਜੇ ਦੇ ਚਰਨ ਘੁੱਟਦੇ ਸਨ? ਕਿੱਥੇ ਗਏ ਉਹ ਸਿੱਖ ਜਿਹੜੇ ਇੱਕ ਦੂਜੇ ਦੇ ਪੈਰ ਧੋਂਦੇ ਸਨ, ਮੁੱਠੀ ਚਾਪੀ ਕਰਦੇ ਸਨ, ਸੇਵਾ ਕਰਦੇ ਸਨ, ਦਰਸ਼ਨ ਕਰਕੇ ਆਨੰਦ ਪ੍ਰਾਪਤ ਕਰਦੇ ਸਨ? ਇਹ ਸਾਰਾ ਕੁਝ ਸਾਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦੀ ਲੋੜ ਹੈ। ਤਾਂ ਹੀ ਗੁਰਮੁਖ ਸਾਡੇ ਪੰਥ ਦਾ ਪ੍ਰਚਾਰ ਅਤੇ ਪ੍ਰਸਾਰ ਹੋਵੇਗਾ, ਤਾਂ ਹੀ ਸਾਡੇ ਸਭ ਦੇ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋਣਗੇ।